ਜਿੱਦਣ ਗੁਰੂ ਅਮਰਦਾਸ ਮਹਾਰਾਜ ਨੇ ਪ੍ਰੀਖਿਆ ਲਈ, ਕਦੇ ਤੁਸੀਂ ਗੋਇੰਦਵਾਲ ਸਾਹਿਬ ਜਾਓ, ਜਿੱਥੇ ਚੁਰਾਸੀ ਪੌੜੀਆਂ ਵਾਲੀ ਬਾਉਲੀ ਸਾਹਿਬ ਬਣੀ ਹੈ, ਉੱਥੇ ਇੱਕ ਛੋਟੇ ਜਿਹੇ ਦੋ ਬੁੰਗੇ ਬਣੇ ਨੇ, ਉਹ ਨਿਸ਼ਾਨੀ ਹੈ ਕਿ ਉਸ ਜਗ੍ਹਾ ਉੱਤੇ ਗੁਰੂ ਅਮਰਦਾਸ ਮਹਾਰਾਜ ਨੇ ਪ੍ਰੀਖਿਆ ਲਈ। ਦੋਵੇਂ ਦਾਮਾਦ ਭਾਈ ਰਾਮਾ ਤੇ ਭਾਈ ਜੇਠਾ, ਧੰਨ ਗੁਰੂ ਰਾਮਦਾਸ ਸਾਹਿਬ, ਦੋਵਾਂ ਦੀ ਪ੍ਰੀਖਿਆ ਲਈ। ਕੀ ਕਿਹਾ? ਥੜੇ ਬਣਾਓ ਬੇਟੇ, ਅਸੀਂ ਹੁਣ ਬੁੱਢੇ ਹੋ ਗਏ ਹਾਂ, ਥੜੇ ਤੇ ਬਹਿ ਕੇ ਉਪਦੇਸ਼ ਦਿਆ ਕਰਾਂਗੇ। ਇੱਕ ਦਿਨ ਬਣਵਾਇਆ, ਸ਼ਾਮਾਂ ਨੂੰ ਕਹਿੰਦੇ ਸਹੀ ਨਹੀਂ ਬਣਿਆ, ਢਾਹ ਦਿਓ। ਦੂਜੇ ਦਿਨ ਬਣਾਏ, ਸਹੀ ਨਹੀਂ ਬਣਿਆ, ਢਾਹ ਦਿਓ। ਤੀਜੇ ਦਿਨ ਬਣਵਾਇਆ, ਕਹਿੰਦੇ ਸਹੀ ਨਹੀਂ ਬਣਿਆ, ਢਾਹ ਦਿਓ। ਫਿਰ ਤੀਜੇ ਦਿਨ ਬੋਲ ਪਏ ਭਾਈ ਰਾਮਾ, ਮਹਾਰਾਜ ਦੇ ਦਮਾਦ ਨੇ, ਕਹਿੰਦੇ ਮਹਾਰਾਜ ਇਹ ਕਿਹੜਾ ਕੋਈ ਬਹੁਤ ਵੱਡੀ ਇਮਾਰਤ ਹੈ, ਆ ਚਾਰ ਬਾਈ ਚਾਰ ਦਾ ਥੜਾ ਹੀ ਹੈ, ਮਿੱਟੀ ਦੇ ਭਿੱਤਾਂ ਦਾ ਬਣਾਈ ਦਾ ਇੱਟਾਂ ਦਾ, ਮਹਾਰਾਜ ਸ਼ਾਮਾਂ ਤੱਕ ਬਣ ਜਾਂਦਾ, ਤੁਸੀਂ ਆ ਕੇ ਢਵਾ ਦਿੰਦੇ ਹੋ, ਇਹ ਕਿਹੜਾ ਬਹੁਤ ਵੱਡੀ ਇਮਾਰਤ ਹੈ, ਥੜਾ ਤੇ ਅਸੀਂ ਸਹੀ ਬਣਾਈ ਦਾ, ਮੈਨੂੰ ਲੱਗਦਾ ਮਹਾਰਾਜ ਤੁਹਾਨੂੰ ਭੁੱਲ ਜਾਂਦਾ, ਤੁਸੀਂ ਹੁਣ ਬੁੱਢੇ ਹੋ ਗਏ ਹੋ। ਗੁਰੂ ਅਮਰਦਾਸ ਮੁਸਕਰਾ ਪਏ, ਕਹਿਣ ਲੱਗੇ ਹਾਂ ਰਾਮਿਆ ਤੂੰ ਸਹੀ ਕਹਿੰਦਾ। ਗੁਰੂ ਅਮਰਦਾਸ ਬੁੱਢਾ ਹੋ ਗਿਆ, ਗੁਰੂ ਅਮਰਦਾਸ ਚੁਰਾਨਵੇਂ ਵਰਿਆਂ ਦਾ ਬੁੱਢਾ ਹੋ ਗਿਆ, ਗੁਰੂ ਅਮਰਦਾਸ ਨੂੰ ਭੁੱਲ ਜਾਂਦਾ। ਹਜ਼ੂਰ ਦੋ ਕਦਮ ਚਾਰ ਅਗਾਂਹ ਚਲੇ ਗਏ। ਭਾਈ ਜੇਠੇ ਜੀ ਦਾ ਥੜਾ ਵੇਖਿਆ, ਕਹਿੰਦੇ ਬੇਟੇ ਸਹੀ ਨਹੀਂ ਬਣਿਆ, ਢਾਹ ਦਿਓ, ਕੱਲ ਹੋਰ ਬਣਾਓ। ਮਹਾਰਾਜ ਸਤ ਵਚਨ, ਢਾਹ ਦਿੱਤਾ। ਅਗਲੀ ਸਵੇਰ ਫਿਰ ਉਸਾਰਿਆ, ਸ਼ਾਮਾਂ ਨੂੰ ਫਿਰ ਆਏ, ਫਿਰ ਢਵਾ ਦਿੱਤਾ। ਫਿਰ ਛੇਵਾਂ ਥੜਾ ਬਣਵਾਇਆ ਛੇਵੇਂ ਦਿਨ, ਫਿਰ ਢਵਾ ਦਿੱਤਾ। ਸੱਤਵੇਂ ਦਿਨ ਫਿਰ ਥੜਾ ਬਣਿਆ, ਫਿਰ ਢਵਾ ਦਿੱਤਾ। ਹੁਣ ਸੱਤਵੇਂ ਦਿਨ ਨਾਲੇ ਭਾਈ ਜੇਠਾ ਥੜਾ ਢਾਉਂਦੇ ਨੇ, ਨਾਲੇ ਅੱਖਾਂ ਵਿਰਾਗ ਨਾਲ ਭਰ ਗਈਆਂ। ਹਜ਼ੂਰ ਨੇ ਬਾਹੋਂ ਪਕੜ ਕੇ ਕਿਹਾ, ਜੇਠਿਆ ਥੱਕ ਗਿਆ? ਕਹਿੰਦੇ ਨਹੀਂ ਮਹਾਰਾਜ। ਕਹਿੰਦੇ ਫਿਰ ਰੋ ਕਿਉਂ ਰਹੇ? ਕਹਿੰਦੇ ਇਸ ਲਈ ਰੋ ਰਿਹਾ ਪਾਤਸ਼ਾਹ, ਤੁਹਾਡੀ ਛੋਟੀ ਜਿਹੀ ਗੱਲ ਮੈਨੂੰ ਸਮਝ ਨਹੀਂ ਆ ਰਹੀ। ਪਾਤਸ਼ਾਹ ਤੁਸੀਂ ਰੋਜ਼ ਬਖਸ਼ ਦਿੰਦੇ ਹੋ, ਮੈਂ ਰੋਜ਼ ਗਲਤੀਆਂ ਕਰਦਾ, ਤੁਸੀਂ ਰੋਜ਼ ਮਾਫ ਕਰਕੇ ਕਹਿੰਦੇ ਹੋ ਕੱਲ ਫਿਰ ਬਣਾ ਲਈ। ਮਹਾਰਾਜ ਤੁਸੀਂ ਰੋਜ਼ ਬਖਸ਼ ਦਿੰਦੇ ਹੋ, ਇਸ ਲਈ ਰੋ ਰਹੇ ਹਾਂ ਕਿ ਵਾਰ ਵਾਰ ਬਖਸ਼ਤ ਹੋ ਮੋਹੀ, ਮੋਹਿ ਅਪਰਾਧੀ ਪਾਪੀ ਕੋਈ। ਜਦੋਂ ਇਸ ਤਰ੍ਹਾਂ ਵਿਰਾਗ ਵਿੱਚ ਆਏ ਨਾ, ਹਜ਼ੂਰ ਨੇ ਹੱਥ ਵਿੱਚੋਂ ਮਿੱਟੀ ਦੀ ਇੱਟ ਫੜ ਕੇ ਛੁਡਾਤੀ, ਰਹਿਣ ਦੇ ਜੇਠਿਆ, ਕੱਲ ਤੋਂ ਥੜਾ ਨਾ ਬਣਾਈ। ਮਹਾਰਾਜ ਕਿਉਂ? ਕਹਿਣ ਲੱਗੇ ਬਸ ਪੁੱਤਰ ਥੜਾ ਬਣ ਗਿਆ, ਥੜਾ ਬਣ ਗਿਆ। ਜਿਸ ਥੜੇ ਦੀ ਜ਼ਰੂਰਤ ਸੀ ਗੁਰੂ ਅਮਰਦਾਸ ਨੂੰ, ਉਹ ਥੜਾ ਬਣ ਗਿਆ। ਅੱਜ ਤੋਂ ਬਾਅਦ ਤੇਰੇ ਹਿਰਦੇ ਦੇ ਥੜੇ ਤੇ ਬਹਿ ਕੇ ਗੁਰੂ ਅਮਰਦਾਸ ਬੋਲਿਆ ਕਰਨਗੇ।
ਅੱਜ ਤੋਂ ਬਾਅਦ ਤੇਰੇ ਹਿਰਦੇ ਦੇ ਥੜੇ ਤੇ ਵਿਰਾਜਮਾਨ ਹੋ ਕੇ ਗੁਰੂ ਅਮਰਦਾਸ ਬੋਲਿਆ ਕਰਨਗੇ। ਉਸ ਦਿਨ ਦਾ ਆਹ ਦਿਨ ਅੱਜ ਆਪਾਂ ਮਨਾ ਰਹੇ। ਸਭ ਮਾਨਿਓ ਮਨ, ਐਵੇਂ ਨਹੀਂ ਗੁਰਤਾ ਗੱਦੀ ਦਿੱਤੀ ਵੀ ਚਲੋ ਮੇਰਾ ਦਮਾਦ ਹੈ ਦੇ ਦਿਓ ਨਾ। ਕਹਿੰਦੇ ਪ੍ਰੀਖਿਆ ਲਈ ਚੰਗੀ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਨੇ। ਪੜੋ, ਸਭ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਜਦੋਂ ਗੁਰੂ ਅਮਰਦਾਸ ਮਹਾਰਾਜ ਦਾ ਚੰਗੀ ਤਰ੍ਹਾਂ ਮਨ ਮੰਨ ਗਿਆ ਕਿ ਯੋਗ ਨੇ, ਉਦਣ ਫਿਰ ਤਖਤ ਰਾਜ ਦਿੱਤਾ ਗੁਰੂ ਅਮਰਦਾਸ ਮਹਾਰਾਜ। ਉਸ ਦਿਨ ਗੁਰਤਾ ਗੱਦੀ ਤੇ ਬਿਠਾਇਆ ਜਿੱਦਣ ਮਨ ਮੰਨ ਗਿਆ, ਚੰਗੀ ਤਰ੍ਹਾਂ ਪ੍ਰੀਖਿਆ ਲੈ ਕੇ। ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਇਹਨੂੰ ਫਿਰ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਹਰ ਭਾਇਆ ਸਤਿਗੁਰ ਬੋਲਿਆ। ਕਹਿੰਦੇ ਰੱਬ ਨੂੰ ਭਾ ਗਏ ਗੁਰੂ ਰਾਮਦਾਸ, ਤਾਂ ਗੁਰੂ ਅਮਰਦਾਸ ਬੋਲੇ ਫਿਰ। ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸਚ ਨਿਸ਼ਾਨ ਜੀਓ। ਗੁਰੂ ਅਮਰਦਾਸ ਮਹਾਰਾਜ ਨੇ ਸ਼ਬਦ ਦੀ ਰਾਹਦਾਰੀ ਦਿੱਤੀ ਗੁਰੂ ਰਾਮਦਾਸ ਨੂੰ। ਕਹਿੰਦੇ ਹੇ ਗੁਰੂ ਰਾਮਦਾਸ, ਅੱਜ ਤੋਂ ਬਾਅਦ ਸ਼ਬਦ ਦੀ ਰਾਹਦਾਰੀ ਤੈਨੂੰ ਦਿੱਤੀ, ਜਿਹਨੂੰ ਤੂੰ ਦੇ ਦੇਂਗਾ ਉਹਦਾ ਜਨਮ ਮਰਨ ਖਤਮ ਹੋ ਜਾਏਗਾ। ਰਾਹਦਾਰੀ ਸਮਝਦੇ ਹੋ ਜਿਹਨੂੰ ਸਪਾਂਸਰ ਕਹਿੰਦੇ ਹੋ? ਇਧਰੋਂ ਕੋਈ ਸਪਾਂਸਰ ਕਰੇ ਫਿਰ ਉਧਰੋਂ ਵੀਜ਼ਾ ਲੱਗਦਾ ਹੈ, ਔਰ ਜਿਹੜਾ ਰਾਹਦਾਰੀ ਦਿੰਦਾ ਉਹਦੇ ਸਿਗਨੇਚਰ ਹੁੰਦੇ ਨੇ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਸ਼ਬਦ ਦੀ ਰਾਹਦਾਰੀ ਤੁਹਾਨੂੰ ਬਖਸ਼ੀ, ਜਿਹਨੂੰ ਤੁਸੀਂ ਦੇ ਦਿਓਗੇ ਉਹ ਨਿਰੰਕਾਰ ਦੇ ਦੇਸ਼ ਪਹੁੰਚ ਜਾਏਗਾ। ਉਸ ਦਿਨ, ਉਹ ਅੱਜ ਦਾ ਦਿਨ ਹੈ ਗੁਰਤਾ ਗੱਦੀ ਦਾ। ਹਜ਼ੂਰ ਨੇ ਸਾਰੀ ਸੰਗਤ ਸੱਦੀ, ਆਪਣਾ ਇੱਕ ਚੋਲਾ ਦੇ ਕੇ ਕਿਹਾ ਬਾਬਾ ਬੁੱਢਾ ਸਾਹਿਬ ਜੇਠੇ ਨੂੰ ਇਸ਼ਨਾਨ ਕਰਾ ਕੇ ਬਾਉਲੀ ਸਾਹਿਬ ਤੋਂ ਆ ਚੋਲਾ ਪਹਿਨਾ ਕੇ ਲਿਆਓ। ਭਰੀ ਸੰਗਤ ਦਰਬਾਰ ਵਿੱਚ ਲਿਆਂਦਾ, ਸਭ ਸੰਗਤ ਵੇਖ ਰਹੀ ਹੈ, ਆ ਰਹੀ ਹੈ ਸੰਗਤ, ਪਰ ਤਖਤ ਕਿਉਂ ਖਾਲੀ ਹੈ? ਗੁਰੂ ਅਮਰਦਾਸ ਭੋਏ ਕਿਉਂ ਬੈਠੇ ਨੇ, ਤਖਤ ਕਿਉਂ ਖਾਲੀ ਹੈ? ਜਦੋਂ ਸੰਗਤ ਦੀ ਭਾਰੀ ਭੀੜ ਇਕੱਠ ਹੋ ਗਿਆ, ਫਿਰ ਬਾਬਾ ਬੁੱਢਾ ਸਾਹਿਬ ਧੰਨ ਗੁਰੂ ਰਾਮਦਾਸ ਸਾਹਿਬ ਨੂੰ ਲੈ ਕੇ ਆਏ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਉਸ ਤਖਤ ਉੱਤੇ ਆਪਣੇ ਹੱਥੀਂ ਬਿਠਾਇਆ, ਪੰਜ ਪੈਸੇ ਨਰੇਲ ਧਰ ਕੇ ਚਾਰ ਪਰਕਰਮਾ ਕਰਕੇ ਨਮਸਕਾਰ ਕੀਤੀ। ਔਰ ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਪੰਜ ਪੈਸੇ ਨਰੇਲ ਧਰ ਕੇ ਚਾਰ ਪਰਕਰਮਾ ਕਰਕੇ ਨਮਸਕਾਰ ਕੀਤੀ, ਸਿਰ ਝੁਕਿਆ ਹੋਇਆ, ਅੱਖਾਂ ਵਿਰਾਗ ਨਾਲ ਭਰੀਆਂ, ਐਸਾ ਅੰਦਰੋਂ ਵਿਰਾਗ ਉਛਲਿਆ, ਲੰਬਾ ਕਾਲਾ ਸ਼ਮਸ਼ ਦਾੜਾ ਗੁਰੂ ਰਾਮਦਾਸ ਮਹਾਰਾਜ ਦਾ ਅੱਥਰੂਆਂ ਨਾਲ ਭਰ ਗਿਆ। ਦੂਰੋਂ ਵੇਖਦੇ ਸੀ ਮੋਤੀਆਂ ਵਾਂਗ ਚਮਕ ਰਹੇ ਨੇ ਵਾਲ, ਦਾੜੇ ਦੇ ਵਾਲ ਮੋਤੀਆਂ ਵਾਂਗ ਚਮਕ ਰਹੇ, ਪਤਾ ਕਿਉਂ? ਵੈਰਾਗ ਦੇ ਹੰਝੂਆਂ ਨਾਲ ਭਿੱਜ ਗਿਆ।
ਹਜ਼ੂਰ ਗੁਰੂ ਅਮਰਦਾਸ ਮਹਾਰਾਜ ਨੇ ਮੱਥਾ ਟੇਕ ਪਰਕਰਮਾ ਕਰਕੇ ਤਿਲਕ ਗੱਦੀ ਦੇ ਕੇ ਆਵਾਜ਼ ਦੇ ਕੇ ਫਿਰ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਸੱਦਿਆ, ਸੰਗਤ ਨੂੰ ਬਾਅਦ ਵਿੱਚ ਆਵਾਜ਼ ਦੇ ਕੇ ਕਿਹਾ, ਪੁੱਤ ਮੋਹਰੀ ਇੱਧਰ ਆਓ, ਆਪਣੇ ਪੁੱਤਰ ਪੋਤਿਆਂ ਨੂੰ ਲੈ ਕੇ ਆਓ ਸਭ ਨੂੰ। ਬਾਬਾ ਮੋਹਰੀ ਜੀ ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ, ਉਹਨਾਂ ਦੇ ਪੁੱਤਰ ਅੱਗੇ ਬਾਬਾ ਆਨੰਦ ਜੀ, ਉਹਨਾਂ ਦੇ ਪੁੱਤਰ ਅੱਗੇ ਬਾਬਾ ਸੁੰਦਰ ਜੀ, ਆਪਣੇ ਪੁੱਤ ਪੋਤਿਆਂ ਪੜਪੋਤਿਆਂ ਧੀਆਂ ਦੋਹਤਿਆਂ ਨੂੰ ਸਭ ਨੂੰ ਕੋਲ ਸੱਦ ਕੇ ਆਵਾਜ਼ ਦੇ ਕੇ ਕਿਹਾ, ਅੱਜ ਤੱਕ ਗੁਰੂ ਅਮਰਦਾਸ ਮਹਾਰਾਜ ਤੱਕ ਗੁਰੂ ਕੁੱਲ ਦੇ ਪਰਿਵਾਰ ਦੇ ਜੀ ਵਿਰੋਧ ਕਰਦੇ ਰਹੇ ਗੁਰਤਾ ਗੱਦੀ ਦਾ। ਸਾਨੂੰ ਬਾਬੇ ਦਾਤੂ ਨੇ ਲੱਤ ਮਾਰੀ ਸੀ ਆ ਕੇ, ਸਾਡੇ ਪਿਓ ਦੀ ਗੱਦੀ ਤੇ ਬਹਿ ਗਿਆ। ਅੱਜ ਤੱਕ ਗੁਰੂ ਵੱਲ ਪਰਿਵਾਰ ਗੁਰੂ ਦਾ ਦੂਜੇ ਗੁਰੂ ਦਾ ਵਿਰੋਧ ਕਰਦਾ ਰਿਹਾ ਵਿੱਚੋਂ। ਹਜ਼ੂਰ ਨੇ ਆਪਣੇ ਪੁੱਤ ਪੋਤੇ ਧੀਆਂ ਦੋਹਤੇ ਪੜਪੋਤੇ ਸੱਦ ਕੇ ਪਤਾ ਕੀ ਕਿਹਾ? ਕਹਿੰਦੇ ਪੁੱਤ ਮੋਹਰੀ ਇੱਕ ਗੱਲ ਧਿਆਨ ਨਾਲ ਸੁਣੋ, ਅੱਜ ਤੋਂ ਬਾਅਦ ਇਸ ਤਖਤ ਦੇ ਮਾਲਕ ਗੁਰੂ ਰਾਮਦਾਸ ਨੇ, ਤੇ ਅੱਜ ਤੁਹਾਡੇ ਵਿੱਚੋਂ ਜਿਹੜਾ ਵੀ ਜੀ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ ਉਹਦਾ ਅੱਜ ਹੀ ਜਨਮ ਤੇ ਮਰਨ ਖਤਮ ਹੋ ਜਾਏਗਾ। ਤੁਹਾਡੇ ਵਿੱਚੋਂ ਜਿਹੜਾ ਵੀ ਪਰਿਵਾਰ ਦਾ ਮੈਂਬਰ ਅੱਜ ਗੁਰੂ ਰਾਮਦਾਸ ਨੂੰ ਮੱਥਾ ਟੇਕਦਾ ਹੈਗਾ ਨਾ ਗੁਰੂ ਮੰਨ ਕੇ, ਤੁਹਾਡਾ ਜਨਮ ਤੇ ਮਰਨ ਅੱਜ ਹੀ ਖਤਮ ਹੋ ਜਾਏਗਾ। ਸਾਰੇ ਪਰਿਵਾਰ ਨੂੰ ਕਿਹਾ ਮੱਥਾ ਟੇਕੋ। ਜਿਨ੍ਹਾਂ ਦੇ ਅੰਦਰ ਮਾੜੀ ਮੋਟੀ ਈਰਖਾ ਸੀ ਨਾ ਕਿ ਮੈਂ ਨਹੀਂ ਟੇਕਣਾ, ਇਹ ਕਿਵੇਂ ਬਹਿ ਗਏ, ਇਹਨਾਂ ਨੂੰ ਕਿਉਂ ਬਣਾਤਾ, ਗੁਰੂ ਅਮਰਦਾਸ ਸਾਹਿਬ ਨੇ ਦ੍ਰਿਸ਼ਟੀ ਪਾਈ, ਸਾਰਿਆਂ ਨੇ ਲਾਈਨ ਬਣਾ ਲਈ। ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਦਾ ਪਰਿਵਾਰ ਲਾਈਨ ਵਿੱਚ ਲੱਗਾ ਮੱਥਾ ਟੇਕਣ ਨੂੰ, ਸੰਗਤ ਬਾਅਦ ਵਿੱਚ। ਫਿਰ ਹਜ਼ੂਰ ਨੇ ਕਿਹਾ ਪੂਰੀ ਸੰਗਤ ਲਾਈਨ ਵਿੱਚ ਲੱਗੋ, ਕੱਲਾ ਕੱਲਾ ਨਮਸਕਾਰ ਕਰਕੇ ਪਰਕਰਮਾ ਕਰਕੇ ਬੈਠੋ ਗੁਰੂ ਰਾਮਦਾਸ ਸਾਹਿਬ ਦੀ। ਔਰ ਪੂਰਾ ਪਰਿਵਾਰ ਖਲੋ ਗਿਆ ਉਦੋਂ। ਇਹ ਚੀਜ਼ ਬਾਣੀ ਵਿੱਚ ਲਿਖੀ ਹੋਈ ਹੈ ਜੋ ਉਸ ਵਕਤ ਵਰਤਿਆ। ਕਹਿੰਦੇ ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਉਦੋਂ ਮੋਹਰੀ ਪੁੱਤ ਸਨਮੁਖ ਹੋਇਆ। ਉੱਠ ਕੇ ਆਏ ਬਾਬਾ ਮੋਹਰੀ ਜੀ, ਕਹਿੰਦੇ ਮਹਾਰਾਜ ਸੱਤ ਵਜੇ। ਕਹਿੰਦੇ ਪੁੱਤ ਮੋਹਰੀ, ਇਹ ਨਾ ਸਮਝੋ ਤੁਸੀਂ ਵੱਡੇ ਹੋ, ਇਹ ਨਾ ਸਮਝੋ ਤੁਸੀਂ ਸਾਡੇ ਪੁੱਤਰ ਹੋ, ਅੱਜ ਮੱਥਾ ਟੇਕੋ ਗੁਰੂ ਰਾਮਦਾਸ ਨੂੰ, ਪੁੱਤ ਤੁਹਾਡਾ ਅੱਜ ਜਨਮ ਤੇ ਮਰਨ ਖਤਮ ਹੋਏਗਾ। ਮੱਥਾ ਟੇਕਿਆ ਬਾਬੇ ਮੋਹਰੀ ਨੇ। ਫਿਰ ਪੜੋ ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ, ਸਭ ਪਵੇ ਪੈਰੀ ਸਤਿਗੁਰ ਕੇਰੀ, ਜਿੱਥੇ ਗੁਰੂ ਆਪ ਰੱਖੇ। ਕੋਈ ਕਰ ਵਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ।
ਜਿਹਦੇ ਚਿੱਤ ਵਿੱਚ ਬਖੀਲੀ ਈਰਖਾ ਸੀ, ਮੈਂ ਨਹੀਂ ਟੇਕਣਾ ਮੱਥਾ, ਉਹਨੂੰ ਵੀ ਟਿਕਾਤਾ ਗੁਰੂ ਅਮਰਦਾਸ ਜੀ। ਕੋਈ ਨਹੀਂ ਰਿਹਾ ਉਦੋਂ ਫਿਰ। ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ। ਪੜੋ ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਹਜ਼ੂਰ ਕਹਿੰਦੇ ਸਾਰਾ ਜਗਤ ਗੁਰੂ ਰਾਮਦਾਸ ਦੇ ਪੈਰੀਂ ਪਏਗਾ। ਔਰ ਸਾਧ ਸੰਗਤ ਅੱਜ ਵੇਖਿਓ, ਪੂਰੇ ਵਰਲਡ ਦੇ ਲੋਕ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਮੱਥਾ ਟੇਕਦੇ ਨੇ। ਕਿਹੜੇ ਦੇਸ਼ ਦਾ ਕਿਹੜਾ ਸੈਲਾਨੀ ਹੈ ਜਿਹੜਾ ਪੰਜਾਬ ਦੀ ਧਰਤੀ ਤੇ ਜਾਵੇ ਤੇ ਸ਼੍ਰੀ harmandirsahib ਮੱਥਾ ਨਾ ਟੇਕਣ ਜਾਏ? ਕਿਹੜੇ ਦੇਸ਼ ਦਾ ਕਿਹੜਾ ਰਾਜਾ ਹੈ ਜਿਹੜਾ ਰਾਜਾ ਬਣਨ ਤੋਂ ਬਾਅਦ harmandirsahib ਨਮਸਕਾਰ ਕਰਨ ਨਹੀਂ ਆਉਂਦਾ? ਸਾਧ ਸੰਗਤ ਪੂਰੀ ਦੁਨੀਆ ਤੇ ਰਾਜ ਕਰਨ ਵਾਲਿਆਂ ਦੀਆਂ ਰਾਣੀਆਂ ਵੀ ਐਲਿਜ਼ਾਬੇਥ ਵਰਗੀਆਂ ਮੱਥਾ ਟੇਕ ਗਈਆਂ ਗੁਰੂ ਰਾਮਦਾਸ ਸਾਹਿਬ। ਇਹ ਉਹ ਘਰ ਹੈ ਜਿੱਥੇ ਸਭ ਜਗਤ ਪੈਰੀਂ ਪਾਏ ਜੀਓ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੂੰ ਤਖਤ ਸਿੰਘਾਸਣ ਤੇ ਬਿਠਾਇਆ। ਔਰ ਸਾਧ ਸੰਗਤ ਉਦੋਂ ਫਿਰ ਸਾਰੀ ਸੰਗਤ ਲੰਬੀ ਕਤਾਰ ਲਾ ਕੇ ਮੱਥਾ ਟੇਕਦੀ ਰਹੀ। ਇਤਿਹਾਸ ਕਹਿੰਦਾ ਹੈ ਸਾਢੇ ਤਿੰਨ ਘੜੀਆਂ ਲੋਕ ਮੱਥਾ ਟੇਕਦੇ ਰਹੇ। ਸਾਢੇ ਤਿੰਨ ਘੜੀਆਂ, ਸਾਢੇ ਤਿੰਨ ਘੜੀਆਂ ਦਾ ਹਿਸਾਬ ਕਿਤਾਬ ਲਾਓ ਤੇ ਘੱਟੋ ਘੱਟ ਪੌਣੇ ਦੋ ਘੰਟੇ ਲੱਗ ਗਏ ਮੱਥਾ ਟੇਕਣ ਨੂੰ ਸੰਗਤ ਨੂੰ। ਅੱਜ ਵੀ ਤੁਸੀਂ ਦਰਬਾਰ ਸਾਹਿਬ ਜਾਓ, ਡੇਢ ਤੋਂ ਦੋ ਤਿੰਨ ਘੰਟੇ ਅੱਜ ਵੀ ਤੁਹਾਨੂੰ ਲੱਗਣਗੇ ਮੱਥਾ ਟੇਕਣ। ਜਦੋਂ ਸਾਢੇ ਤਿੰਨ ਘੜੀਆਂ ਪੂਰੀਆਂ ਹੋਈਆਂ, ਸਾਰੀ ਸੰਗਤ ਨੇ ਮੱਥਾ ਟੇਕ ਕੇ ਬਹਿ ਗਏ, ਉਦੋਂ ਗੁਰੂ ਰਾਮਦਾਸ ਜੀ ਤਖਤ ਸਿੰਘਾਸਨ ਤੇ ਬੈਠੇ, ਗੁਰੂ ਅਮਰਦਾਸ ਸਾਹਿਬ ਕੋਲ ਹੋਏ, ਹੱਥ ਵਿੱਚ ਹਜ਼ੂਰ ਦੇ ਢੰਗ ਹੋਏ, ਬਿਰਧ ਅਵਸਥਾ ਚੁਰਾਨਵੇਂ ਸਾਲ ਦੀ ਉਮਰ ਗੁਰੂ ਅਮਰਦਾਸ ਜੀ ਦੀ, ਕੋਲ ਹੋ ਕੇ ਕਹਿੰਦੇ ਗੁਰੂ ਰਾਮਦਾਸ ਮੁਖ ਉੱਪਰ ਕਰੋ, ਸੰਗਤ ਨੂੰ ਕੁਝ ਬੋਲੋ। ਆਪਣੀ ਅੱਖਾਂ ਉੱਪਰ ਕਰੋ, ਸੰਗਤ ਨੂੰ ਕੁਝ ਬੋਲੋ। ਜਦੋਂ ਅੱਖਾਂ ਖੋਲੀਆਂ ਸੁਰਖ ਲਾਲ, ਅੰਦਰ ਦਾ ਵਿਰਾਗ ਹੰਝੂ ਦਾੜਾ ਭਿੱਜ ਚੁੱਕਾ ਸੀ। ਹਜ਼ੂਰ ਨੇ ਕੋਲ ਖਲੋ ਕੇ ਕਿਹਾ, ਗੁਰੂ ਰਾਮਦਾਸ ਕੁਝ ਬੋਲੋ ਸੰਗਤ। ਮਹਾਰਾਜ ਮੈਂ ਕੀ ਬੋਲਾਂ? ਕਹਿੰਦੇ ਚੱਲ ਇੰਨਾ ਹੀ ਦੱਸੋ, ਅੱਜ ਗੁਰੂ ਨਾਨਕ ਦੇ ਤਖਤ ਤੇ ਬਹਿ ਕੇ ਕੀ ਮਹਿਸੂਸ ਹੋ ਰਿਹਾ ਹੈ, ਇੰਨਾ ਹੀ ਦੱਸੋ, ਤਖਤ ਤੇ ਬਹਿ ਕੇ ਕੀ ਮਹਿਸੂਸ ਹੋ ਰਿਹਾ ਹੈ?
ਉਦੋਂ ਇੱਕੋ ਹੀ ਸ਼ਬਦ ਗੁਰੂ ਰਾਮਦਾਸ ਮਹਾਰਾਜ ਜੀ ਨੇ ਵਿਰਾਗ ਵਿੱਚ ਕਿਹਾ, ਪਾਤਸ਼ਾਹ ਐ ਮਹਿਸੂਸ ਹੁੰਦਾ ਹੈ ਜਿਵੇਂ ਕਿਸੇ ਕੀੜੇ ਨੂੰ ਚੁੱਕ ਕੇ ਤੁਸੀਂ ਪਾਤਸ਼ਾਹ ਬਣਾਤਾ ਹੋਵੇ। ਐਂ ਲੱਗਦਾ ਜਿਹਨੂੰ ਲੋਕ ਯਤੀਮ ਅਨਾਥ ਕਹਿੰਦੇ ਸਨ, ਲੋਕੀ ਕਹਿੰਦੇ ਸਨ ਇਹਦੇ ਮਾਂ ਪਿਓ ਮਰ ਗਏ ਨੇ, ਇਹ ਅਨਾਥ ਹੋ ਗਿਆ, ਯਤੀਮ ਹੋ ਗਿਆ, ਸਿਰ ਤੇ ਛਾਬਾ ਧਰ ਕੇ ਘੁੰਗਣੀਆਂ ਵੇਚਣ ਵਾਲੇ ਨੂੰ ਤਖਤ ਤੇ ਬਿਠਾ ਦਿੱਤਾ, ਜਿਹਦੇ ਸਿਰ ਤੇ ਛਾਬਾ ਸੀ ਉਹਦੇ ਸਿਰ ਤੇ ਛਤਰ ਝੁਲਾ ਦਿੱਤਾ। ਇੰਜ ਲੱਗਦਾ ਜਿਵੇਂ ਕੀੜੇ ਨੂੰ ਚੁੱਕ ਕੇ ਪਾਤਸ਼ਾਹ ਬਣਾਤਾ ਹੋਵੇ। ਪਹਿਲੇ ਦਿਨ ਹਜ਼ੂਰ ਨੇ ਪੰਕਤੀ ਕਹੀ, ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ। ਅੱਜ ਦਾ ਉਹ ਦਿਨ ਹੈ। ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ, ਸਾ ਵਿਦ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥੱਪੇ। ਫਿਰ ਭੱਟ ਸਾਹਿਬਾਨਾਂ ਕਿਹਾ, ਉਹ ਦੁਨੀਆ ਦੇ ਲੋਕੋ, ਗੁਰੂ ਰਾਮਦਾਸ ਕੋਈ ਸਰੀਰਕ ਵਿਅਕਤੀ ਨਹੀਂ, ਗੁਰੂ ਰਾਮਦਾਸ ਉਹ ਰੱਬ ਹੈ ਜਿਹਨੂੰ ਕੋਈ ਚਿੱਤ ਵਿੱਚ ਧਿਆਨ ਧਰ ਕੇ ਕਹਿ ਦੇ ਧੰਨ ਗੁਰੂ ਰਾਮਦਾਸ, ਉਹਦੇ ਵਿਕਾਰ ਖਤਮ ਹੋ ਜਾਂਦੇ। ਮੈਂ ਇੱਕ ਦਿਨ ਅੱਗੇ ਵੀ ਇੱਥੋਂ live ਤੋਂ ਕਿਹਾ, ਐਪਸਪੋਰਟ ਤੋਂ, ਕ੍ਰੋਧ ਦੀ ਕਿਸੇ ਡਾਕਟਰ ਕੋਲ ਕੋਈ ਦਵਾਈ ਨਹੀਂ ਹੈ। ਤੁਹਾਨੂੰ ਗੁੱਸਾ ਕ੍ਰੋਧ ਆਉਂਦਾ, ਕੋਈ ਦਵਾਈ ਨਹੀਂ ਕਿਸੇ ਡਾਕਟਰ ਕੋਲ। ਤੁਹਾਨੂੰ ਡਿਪਰੈਸ਼ਨ ਹੋ ਗਿਆ, ਡਾਕਟਰ ਕੋਲ ਕੋਈ ਦਵਾਈ ਨਹੀਂ। ਸੱਜਣੋ, ਜਿਸ ਗੁਰੂ ਕੋਲ ਬੈਠੇ ਹੋ ਉਹਦੇ ਕੋਲ ਦਵਾਈ ਹੈ। ਪਤਾ ਕੀ? ਕੋਈ ਮਨ ਵਿੱਚ ਕਹਿ ਦੇ ਧੰਨ ਗੁਰੂ ਰਾਮਦਾਸ, ਉਹਦਾ ਕ੍ਰੋਧ ਨਾਸ਼ ਹੋ ਜਾਂਦਾ ਹੈ। ਕੋਈ ਮਨ ਵਿੱਚ ਕਹੇ ਧੰਨ ਗੁਰੂ ਰਾਮਦਾਸ, ਉਹਦੇ ਅੰਦਰੋਂ ਕਾਮ ਕ੍ਰੋਧ ਵਿਕਾਰ ਮੁੱਕ ਜਾਂਦੇ ਨੇ। ਤੇ ਜੇ ਕੋਈ ਘਰ ਚੋਂ ਦਲਿੱਦਰ ਮੁਕਾਉਣਾ ਚਾਹੁੰਦਾ ਨਾ, ਗਰੀਬੀ ਨਹੀਂ ਮੁੱਕਦੀ, ਕਰਜ਼ੇ ਚੜ੍ਹ ਗਏ ਨੇ, ਜ਼ਬਾਨ ਤੋਂ ਤੁਰਦਿਆਂ ਫਿਰਦਿਆਂ ਘਰ 'ਚ ਬੋਲੀ ਜਾਓ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਭੱਟ ਸਾਹਿਬਾਨਾਂ ਲਿਖ ਕੇ ਦਿੱਤਾ, ਦਲਿੱਦਰ ਘਰ ਚੋਂ ਖਤਮ ਹੋ ਜਾਏਗਾ। ਤੂੰ ਰੱਬ ਵਰਗਾ ਹੋਣਾ ਚਾਹੁੰਦਾ, ਪਰਸ ਗੁਰੂ ਰਾਮਦਾਸ ਸਾਹਿਬ ਨੂੰ। ਤੈਨੂੰ ਤੇਰੀ ਚਿੱਤ ਤੇਰਾ ਭਗਤੀ ਵਿੱਚ ਨਹੀਂ ਲੱਗਦਾ। ਪੰਜ ਦਸ ਵਾਰ ਕਹਿ ਕੇ ਬਹਿ ਨਾਮ ਜਪਣ ਲੱਗਿਆ ਧੰਨ ਗੁਰੂ ਰਾਮਦਾਸ, ਤੇਰੀ ਸੁਰਤ ਜੁੜ ਜਾਏਗੀ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਸ਼ਬਦ ਪੜ੍ਹੋ। ਕਹਿੰਦੇ ਮਨਸਾ ਕਰ ਸਿਮਰੰਤ ਤੁਜੈ ਨਰ, ਜੇ ਕੋਈ ਮਨ ਚ ਕਵੇ ਗੁਰੂ ਰਾਮਦਾਸ, ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਣੰ, ਵਾਚਾ ਕਰ ਸਿਮਰੰਤ ਤੁਜੈ ਤਿਨ, ਦੁਖ ਦਰਿਦਰ ਮਿਟਿਓ ਸਭ ਖਿਣ। ਕਰਮ ਕਰ ਤੋਇ ਦਰਸ ਪਰਸ ਪਾਰਸ ਸਰ ਵਲ ਭੱਟ ਜਸ ਗਾਇਓ, ਸ਼੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ ਤੈਂ ਹਰ ਪਰਮ ਪਦ ਪਾਇਓ। ਅਗਲਾ ਸਵਈਆ ਪੜੋ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ, ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋਂ ਦਿਨ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੇ, ਜੇ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ। ਉਹ ਕਿਹੜਾ ਗੁਰੂ ਹੈ? ਸੋਈ ਰਾਮਦਾਸ ਗੁਰ ਵੱਲ ਭਣ, ਮਿਲ ਸੰਗਤ ਧੰਨ ਧੰਨ ਕਰੋ। ਪੜੋ ਸੋਈ ਰਾਮਦਾਸ ਗੁਰ ਵੱਲ ਬਣ, ਮਿਲ ਸੰਗਤ ਧੰਨ ਧੰਨ ਕਰੋ। ਜੇ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਕੁਝ ਸਾਲ ਪਹਿਲਾਂ ਨਾ ਮੈਨੂੰ ਇੱਕ ਸੱਜਣ ਨੇ ਇੱਕ ਕਥਾ ਨੈੱਟ ਉੱਤੇ ਵੀ ਪਈ, ਤੋਂ ਬੈਂਕ ਵਿੱਚ ਮੈਨੇਜਰ ਹੈ। ਉਹਨੂੰ ਕਈ ਵਾਰ, ਹੁਣ ਤੇ ਬਹੁਤ ਵੱਡਾ ਉੱਪਰ ਏਜੀਐਮ ਬਣ ਗਿਆ, ਤਾਂ ਬੜੇ ਥਾਵਾਂ ਤੇ ਅਰਦਾਸ ਕਰਾਈ, ਹਜ਼ੂਰ ਸਾਹਿਬ ਵੀ ਮੈਨੂੰ ਵੀ ਕਹਿੰਦੇ ਰਹੇ, ਤਾਂ ਮੈਂ ਉਹਨਾਂ ਨੂੰ ਕਹਿਣਾ ਅਰਦਾਸ ਕਰੋ। ਉਹਦੀ ਵਾਈਫ ਪ੍ਰੋਫੈਸਰ ਹੈ ਕਾਲਜ ਵਿੱਚ, ਅੱਠ ਸਾਲ ਲੰਘ ਗਏ, ਬੱਚਾ ਨਹੀਂ ਕੋਈ ਹੋਇਆ। ਜਦੋਂ ਉਹਨਾਂ ਕਹਿਣਾ ਮੈਂ ਕਿਹਾ ਅਰਦਾਸ ਕਰੋ, ਬਾਣੀ ਪੜ੍ਹਿਆ ਕਰੋ, ਕਰਦੇ ਰਹੇ। ਇੱਕ ਦਿਨ ਫਿਰ ਉਹਦਾ ਮੈਨੂੰ ਫੋਨ ਆਇਆ ਮੈਨੇਜਰ ਦਾ, ਤਾਂ ਰੋਣ ਲੱਗ ਪਿਆ। ਮੈਂ ਉਹਨੂੰ ਕਿਹਾ ਰੋ ਕਿਉਂ ਰਹੇ ਹੋ ਮੈਨੇਜਰ ਸਾਹਿਬ, ਤੁਸੀਂ ਬੰਦੇ ਹੋ, ਨਾਲੇ ਐਡੇ ਵੱਡੇ ਹੋ, ਸ਼ੋਭਾ ਨਹੀਂ ਦਿੰਦੇ ਰੋਂਦੇ, ਰੋ ਕਿਉਂ ਰਹੇ ਹੋ? ਕਹਿੰਦਾ ਘਰ ਵਾਲੀ ਨਾਲ ਗੱਲ ਕਰੋ। ਉਹ ਬੱਚੀ ਨੂੰ ਫੜਾਇਆ ਤੇ ਉਹ ਪ੍ਰੋਫੈਸਰ ਬੱਚੀ ਵੀ ਰੋਣ ਲੱਗ ਪਈ। ਮੈਂ ਉਹਨੂੰ ਕਿਹਾ ਬੇਟੇ ਰੋਈਦਾ ਨਹੀਂ, ਦੱਸੋ ਗੱਲ ਕੀ ਹੈ? ਉਹ ਰੋਂਦੇ ਰੋਂਦੇ ਕਹਿੰਦੀ ਬਾਬਾ ਜੀ ਹੁਣ ਤਾਂ ਲੋਕੀ ਮਿਹਣੇ ਮਾਰਨ ਲੱਗ ਪਏ। ਮੈਂ ਕਾਹਦਾ ਮਿਹਣਾ ਮਾਰਦੇ? ਕਹਿੰਦੀ ਹੁਣ ਅਸੀਂ ਕੰਨਾਂ ਨਾਲ ਸੁਣ ਲਿਆ, ਸ਼ਰੀਕੇ ਵਾਲੇ ਕਹਿਣ ਲੱਗ ਪਏ ਲੈ ਲੱਖ ਰੁਪਈਆ ਮੈਨੇਜਰ ਦੀ ਤਨਖਾਹ ਆ, ਸੱਠ ਸੱਤਰ ਹਜ਼ਾਰ ਇਹਦੇ ਘਰ ਵਾਲੀ ਲੈਂਦੀ, ਕਿੱਥੇ ਲੈ ਜਾਣੇ ਪੈਸੇ, ਇਹਨਾਂ ਦੇ ਕਿਹੜਾ ਔਲਾਦ ਹੈ ਕੋਈ, ਕਿੱਥੇ ਲੈ ਜਾਣੇ ਪੈਸੇ, ਇਹਨਾਂ ਦੇ ਕਿਹੜਾ ਕੋਈ ਔਲਾਦ ਹੈ। ਕਹਿੰਦੀ ਹੁਣ ਤਾਂ ਮਿਹਣੇ ਮਾਰਨ ਲੱਗ ਪਏ। ਤਾਂ ਜਦੋਂ ਉਹ ਇਸ ਤਰ੍ਹਾਂ ਵੈਰਾਗ ਚ ਰੋਵੇ, ਮੈਂ ਉਹਨਾਂ ਨੂੰ ਕਿਹਾ ਬੇਟੇ ਇੰਜ ਕਰੋ, ਅਸਲ ਵਿੱਚ ਅਰਦਾਸ ਹੀ ਅੰਦਰੋਂ ਉਦੋਂ ਨਿਕਲਦੀ ਹੈ ਜਦੋਂ ਦੁਨੀਆ ਮਿਹਣੇ ਮਾਰਨ ਲੱਗ ਜਾਏ। ਉਹ ਤੋਂ ਪਹਿਲਾਂ ਅਰਦਾਸ ਹੁੰਦੀ ਨਹੀਂ ਸੱਜਣੋ। ਅਰਦਾਸ ਹੀ ਉਦੋਂ ਅੰਦਰੋਂ ਹੁੰਦੀ ਜਦੋਂ ਦੁਨੀਆ ਮਿਹਣਾ ਮਾਰਦੀ। ਤੇ ਮੈਂ ਉਹਨੂੰ ਕਿਹਾ ਬੇਟੇ ਦੋਵੇਂ ਜਣੇ ਆਓ ਛੁੱਟੀ ਕਰਕੇ, ਆਪਾਂ ਚੱਲਦੇ ਹਾਂ ਦਰਬਾਰ ਸਾਹਿਬ। ਉਹ ਦੂਜੇ ਤੀਜੇ ਦਿਨ ਆ ਗਏ ਤੇ ਜਦੋਂ ਲੁਧਿਆਣੇ ਆਏ ਤੇ ਉਹਨੇ ਪੈਰਾਂ 'ਚ ਜੋੜਾ ਨਹੀਂ ਪਾਇਆ। ਮੈਂ ਉਹਨੂੰ ਕਿਹਾ ਜੋੜਾ? ਕਹਿੰਦੇ ਘਰੋਂ ਹੀ ਅਸੀਂ ਗੱਡੀ 'ਚ ਨੰਗੇ ਪੈਰੀਂ ਆਏ, ਸਾਰੀ ਵਾਟ ਸਾਨੂੰ ਯਾਦ ਰਵੇ ਅਸੀਂ ਮੰਗਣ ਚੱਲੇ। ਔਰ ਚੱਲ ਪਏ ਸ਼੍ਰੀ ਦਰਬਾਰ ਸਾਹਿਬ ਗਏ, ਸੇਵਾ ਕੀਤੀ, ਅਰਦਾਸ ਕਰਾਈ, ਬਾਬਾ ਬੁੱਢਾ ਸਾਹਿਬ ਜੀ ਗਏ।
ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਬਸ ਹੁਣ ਵਿਸ਼ਵਾਸ ਰੱਖਿਓ, ਹੁਣ ਕਿਸੇ ਡਾਕਟਰ ਦੀ ਸਲਾਹ ਨਹੀਂ ਲੈਣੀ, ਤੁਹਾਡੀ ਅਰਜ਼ੀ ਸਿੱਧੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਲੱਗੀ ਹੈ, ਹੁਣ ਉਹਦਾ ਇੰਤਜ਼ਾਰ ਕਰਿਓ। ਇਹ ਸੱਚਾਈ ਹੈ ਸਾਧ ਸੰਗਤ। ਸਵਾ ਮਹੀਨੇ ਬਾਅਦ ਹੀ ਉਹਨਾਂ ਦਾ ਮੈਨੂੰ ਫੋਨ ਆ ਗਿਆ, ਕਹਿੰਦੇ ਭਾਈ ਸਾਹਿਬ ਵਧਾਈਆਂ ਹੋ ਗਈਆਂ, ਰਿਪੋਰਟਾਂ ਪੋਜ਼ੀਟਿਵ ਆ ਗਈਆਂ। ਮੈਂ ਕਿਹਾ ਬਸ ਸ਼ੁਕਰ ਕਰੋ ਗੁਰੂ ਰਾਮਦਾਸ ਦਾ। ਫਿਰ ਉਹਨਾਂ ਨੇ ਮੈਨੂੰ ਕੰਟੈਕਟ ਨਹੀਂ ਕੀਤਾ ਨੌ ਦਸ ਮਹੀਨੇ। ਪਾਤਸ਼ਾਹ ਦੀ ਨਜ਼ਰ ਹੋਈ ਤਾਂ ਜੋ ਟ੍ਰੀਟਮੈਂਟ ਹੁੰਦਾ ਚੈੱਕਅਪ ਦਾ, ਉਹ ਸਕੈਨਾਂ ਹੁੰਦੀਆਂ ਰਹੀਆਂ, ਵਿਖਾਉਂਦੇ ਰਹੇ। ਤੇ ਜਿੱਦਣ ਮੇਰੇ ਕੋਲ ਆਏ ਨਾ, ਕਹਿੰਦੇ ਭਾਈ ਸਾਹਿਬ ਜੀ ਅਸੀਂ ਵਧਾਈ ਲੈ ਕੇ ਆਉਣਾ, ਮਹਾਰਾਜ ਨੇ ਕਿਰਪਾ ਕੀਤੀ। ਤੇ ਮੈਂ ਉਹਨੂੰ ਕਿਹਾ ਆਓ। ਤਾਂ ਜਦੋਂ ਉਹ ਆਏ ਪੂਰਾ ਪਰਿਵਾਰ, ਮੈਂ ਵੀ ਬੜਾ ਹੈਰਾਨ ਹੋਇਆ। ਉਹਨਾਂ ਦੀ ਸੱਸ ਨੇ ਮਠਿਆਈ ਦੇ ਡੱਬੇ ਚੁੱਕੇ ਹੋਏ ਤੇ ਉਹ ਕੁੜੀ ਪ੍ਰੋਫੈਸਰ ਤੇ ਉਹਦੇ ਘਰ ਵਾਲਾ ਮੈਨੇਜਰ, ਇੱਕ ਬੱਚਾ ਉਹ ਕੁੜੀ ਨੇ ਚੁੱਕਿਆ ਹੋਇਆ, ਪ੍ਰੋਫੈਸਰ ਨੇ, ਇੱਕ ਮੈਨੇਜਰ ਨੇ। ਮੈਂ ਉਹਨਾਂ ਨੂੰ ਕਿਹਾ ਦੋ ਬੱਚੇ ਕਿਵੇਂ? ਕਹਿੰਦੇ ਜੀ ਜੋੜੇ ਹੋ ਗਏ। ਸਾਧ ਸੰਗਤ ਤੁਸੀਂ ਇੱਕ ਮੰਗੋ ਗੁਰੂ ਰਾਮਦਾਸ ਦੋ ਦੋ ਦਿੰਦੇ ਨੇ। ਲੋੜ ਵਿਸ਼ਵਾਸ ਦੀ ਹੈ ਸੱਜਣਾ, ਇੱਕ ਜਗ੍ਹਾ ਤੇ ਭਰੋਸਾ ਰੱਖ ਕੇ ਵੇਖ, ਤੁਸੀਂ ਇੱਕ ਮੰਗੋਗੇ ਉਹ ਦੋ ਦਾਤਾਂ ਦਿੰਦਾ ਹੈ। ਗੱਲ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਜਿਹਨੇ ਗੁਰੂ ਰਾਮਦਾਸ ਮਹਾਰਾਜ ਤੇ ਵਿਸ਼ਵਾਸ ਕੀਤਾ, ਕਿਹੜੀ ਚੀਜ਼ ਹੈ ਜਿਹੜੀ ਉੱਥੋਂ ਨਹੀਂ ਮਿਲੀ? ਇਹ ਹੋਏ ਨਹੀਂ ਸਕਦਾ। ਅੱਛਾ, ਬੰਦੇ ਜਿਉਂਦੇ ਨੇ ਅੱਜ। ਦੋ ਹਜ਼ਾਰ ਉੱਨੀ ਵਿੱਚ ਕਿਸੇ ਨੇ ਨੈੱਟ ਤੇ ਕੁਦਰਤੀ ਕਲਿੱਪ ਪਾਤੀ, ਉਹ ਪਤਾ ਕੀ ਕਹਿੰਦੇ, ਜੇ ਇੰਨਾ ਹੀ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰਾਂ ਵਿੱਚ ਤਾਕਤ ਹੈ, ਜੇ ਇੰਨੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਸਰੋਵਰ 'ਚ ਨਹਾਉਣ ਆਇਆ ਹੋ ਜਾਂਦਾ ਹੈ, ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦਾ ਫਰਾਸ ਉਹ ਤਾਂ ਹਸਪਤਾਲ ਪਿਆ। ਫਰਾਂਸ ਸਮਝਦੇ ਹੋ? ਜਿਹੜੇ ਰੁਮਾਲੇ ਸੰਭਾਲਦੇ ਨੇ, ਕੋਲ ਬਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਜਦੋਂ ਤੁਸੀਂ ਕੋਈ ਰੁਮਾਲਾ ਪੇਂਟ ਕਰਦੇ ਹੋ ਮਹਾਰਾਜ ਸਿੰਘ ਸਾਹਿਬ ਜੀ ਨੂੰ ਫੜਾਉਂਦੇ ਤੇ ਮਹਾਰਾਜ ਨੂੰ ਲਾਉਂਦੇ, ਉਹ ਕੋਲ ਬਹਿੰਦੇ। ਕਹਿੰਦੇ ਉਹ ਤਾਂ ਹਸਪੀਟਲ ਪਿਆ। ਉਹ ਖਬਰ ਜੋ ਆਈ ਸੀ, ਆਈ ਸੀ ਯੂ ਵਿੱਚ ਪਿਆ ਜੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ, ਔਰ ਉਹਨੂੰ ਕੋਈ ਦਵਾਈ ਨਹੀਂ ਸੀ ਲੱਗ ਰਹੀ, ਆਈ ਸੀ ਯੂ ਵਿੱਚ ਸੀ। ਤੋ ਕਿਸੇ ਨੇ ਮਿਹਣਾ ਮਾਰਤਾ, ਤਾਂ ਉਹ ਕਿਸੇ ਸਿੰਘ ਸਾਹਿਬ ਨੇ ਜਾ ਕੇ ਨਾ ਹਸਪੀਟਲ ਕਲਿੱਪ ਉਹਨੂੰ ਸੁਣਾ ਦਿੱਤੀ, ਕਹਿੰਦੇ ਆ ਵੇਖ ਬਈ ਐਦਾਂ ਕਿਸੇ ਨੇ ਕਿਹਾ, ਤਾਂ ਉਹ ਰੋ ਪਿਆ। ਉਹ ਕਹਿੰਦੇ ਫਿਰ ਮੈਂ ਨਾ ਬਹੁਤ ਰੋਇਆ, ਕਿਉਂਕਿ ਉੱਥੇ ਪੰਜ ਸੱਤ ਮਿੰਟ ਹੀ ਮਿਲਣ ਦਿੰਦੇ ਆਈ ਸੀ ਯੂ, ਫਿਰ ਬਾਹਰ ਕੱਢ ਦਿੰਦੇ। ਕਹਿੰਦਾ ਮੈਂ ਚਲੇ ਗਏ ਮਿਲ ਕੇ ਤੇ ਮੈਂ ਬਾਅਦ ਚ ਬਹੁਤ ਰੋਇਆ, ਤੇ ਰੋ ਕੇ ਪਤਾ ਕੀ ਕਿਹਾ, ਹੇ ਗੁਰੂ ਰਾਮਦਾਸ, ਮੇਰੇ ਜੀਣ ਨਾਲ ਤੇਰੀ ਵਡਿਆਈ ਨਹੀਂ ਵੱਧ ਜਾਣੀ, ਮੇਰੇ ਮਰਨ ਨਾਲ ਤੇਰੀ ਵਡਿਆਈ ਘਟ ਨਹੀਂ ਜਾਣੀ, ਤੇਰੀ ਵਡਿਆਈ ਵਡਿਆਈ ਰਹਿਣੀ ਹੈ, ਪਰ ਗੁਰੂ ਰਾਮਦਾਸ ਇੱਕ ਵਾਰ ਤਰਸ ਕਰ ਦਿਓ, ਫਿਰ ਇੱਕ ਵਾਰ ਨਜ਼ਰ ਕਰ ਦਿਓ, ਜੇ ਲੋਕੀ ਬੋਲਦੇ ਨੇ ਕਿਸੇ ਦਾ ਮੂੰਹ ਬੰਦ ਕਰਾ ਦਿਓ ਵੀ ਇਹ ਹੋ ਸਕਦਾ ਹੈ। ਮਹਾਰਾਜ ਮੇਰੇ ਮੇਰੇ ਜੀਣ ਮਰਨ ਨਾਲ ਕੋਈ ਫਰਕ ਨਹੀਂ ਪੈਣਾ, ਮੇਰੇ ਜੀਣ ਨਾਲ ਕੋਈ ਤੇਰੀ ਵਡਿਆਈ ਨਹੀਂ ਵੱਧ ਜਾਣੀ, ਮੇਰੇ ਮਰਨ ਨਾਲ ਘਟ ਨਹੀਂ ਜਾਣੀ, ਪਰ ਪਾਤਸ਼ਾਹ ਜੇ ਇਹ ਹੈ ਤਾਂ ਕਿਰਪਾ ਕਰ ਦਿਓ।
ਕਹਿੰਦਾ ਮੈਂ ਬਹੁਤ ਰੋਇਆ। ਅਗਲੇ ਦਿਨ ਉਹਦੀ ਵਾਈਫ ਮਿਲਣ ਆਈ, ਉਹ ਮਿਲਣ ਦਿੰਦੇ ਸੀ, ਟਾਈਮ ਰੱਖਿਆ ਹੋਇਆ ਆਈ ਸੀ ਯੂ 'ਚ। ਤਾਂ ਕਹਿੰਦਾ ਮੈਂ ਆਪਣੇ ਬਾਪੂ ਨੂੰ ਤੇ ਆਪਣੇ ਘਰ ਵਾਲੀ ਨੂੰ ਕਿਹਾ, ਇੱਕ ਕੰਮ ਕਰੋਗੇ, ਜਿੱਥੇ harmandirsahib ਅੰਦਰ ਪਰਿਕਰਮਾ ਕਰਕੇ ਲੋਕ ਚੋਲਾ ਲੈਂਦੇ ਨਾ ਹਰ ਕੀ ਪੌੜੀ ਤੇ, ਪਿਛਲੇ ਪਾਸੇ ਹਰ ਕੀ ਪੌੜੀ, ਉੱਥੇ ਜਦੋਂ ਚੋਲਾ ਜਲ ਦਾ ਛਕਦੇ ਨਾ, ਵਿੱਚੋਂ ਜੂਠਾ ਜਲ ਡਿੱਗ ਪੈਂਦਾ ਤੇ ਬੀਬੀਆਂ ਮਾਈਆਂ ਸੰਗਤ ਬੈਠੀ ਉਹ ਦਵਾ ਦਵ ਟਾਵਲ ਫੇਰਦੇ ਰਹਿੰਦੇ ਕਿ ਜੂਠਾ ਪਾਣੀ ਸਰੋਵਰ ਵਿੱਚ ਨਾ ਜਾਵੇ। ਉਹਨੇ ਆਪਣੇ ਘਰ ਵਾਲੀ ਨੂੰ ਕਿਹਾ, ਸਵੇਰ ਤੋਂ ਸ਼ਾਮ ਤੱਕ ਉੱਥੇ ਜਿੰਨੇ ਘੰਟੇ ਬਹਿ ਸਕਦੀ ਹੈ, ਜਿਹੜਾ ਸੰਗਤ ਦਾ ਹਰ ਕੀ ਪੌੜੀ ਤੋਂ ਚੋਲਾ ਲੈਣ ਲੱਗਿਆਂ ਜੂਠਾ ਜਲ ਡਿੱਗਦਾ, ਉਹ ਟਾਵਲ ਨਾਲ ਉਹਨੂੰ ਸੋਖੀ ਜਾਈ। ਜਦੋਂ ਉਹ ਪਰਨਾ ਟਾਵਲ ਚੰਗੀ ਤਰ੍ਹਾਂ ਨਿੱਚਣ ਵਾਲਾ ਹੋ ਜਾਏ, ਉਹਨੂੰ ਲਿਫਾਫੇ 'ਚ ਪਾ ਕੇ ਇੱਥੇ ਲੈ ਆਈ ਤੇ ਮੈਂ ਉਸ ਜਲ ਨਾਲ ਇੱਥੇ ਮੇਰੇ ਤਨ ਤੇ ਫੇਰ ਕੇ ਸਰੀਰ ਤੇ ਇਸ਼ਨਾਨ ਕਰਾ ਦੇਈਂ। ਜੇ ਤਾਂ ਮੈਂ ਜਿਉਂਦਾ ਰਹਿ ਗਿਆ ਫਿਰ ਤਾਂ ਜਾ ਕੇ ਕਰਾਂਗਾ ਆਪ ਇਸ਼ਨਾਨ, ਜੇ ਮੇਰੇ ਸਵਾਸ ਨਾ ਵਧੇ ਮਰ ਗਿਆ ਤਾਂ ਮੈਨੂੰ ਇਸ਼ਨਾਨ ਨਾ ਕਰਾਇਓ, ਇਹੀ ਇਸ਼ਨਾਨ ਆਖਰੀ ਚਾਹੀਦਾ ਮੇਰਾ। ਉਹਦੇ ਘਰ ਵਾਲੀ ਨੇ ਉੱਥੇ ਸੇਵਾ ਕੀਤੀ, ਉਹ ਟਾਵਲ ਲੈ ਕੇ ਗਈ ਸੇਵਾ ਕਰਕੇ ਜੀ। ਆਈ ਸੀ ਯੂ ਵਿੱਚ ਉਹਦੇ ਹੱਥ ਮੂੰਹ ਬਾਹਾਂ ਸਰੀਰ ਤੇ ਉਹਨੇ ਇਸ਼ਨਾਨ ਕਰਾਇਆ ਉਸ ਟਾਵਲ ਨਾਲ ਉਹਦੇ ਬਾਪੂ। ਔਰ ਉਸ ਦਿਨ ਤੋਂ ਬਾਅਦ ਅਗਲੀ ਸਵੇਰ ਚੜ੍ਹਦੇ ਬੰਦੇ ਤੇ ਦਵਾਈ ਲੱਗਣ ਲੱਗ ਪਈ। ਔਰ ਵਿਦਇਨ ਚੌਵੀ ਆਵਰ, ਚੌਵੀ ਘੰਟੇ ਦੇ ਅੰਦਰ ਅੰਦਰ ਡਾਕਟਰਾਂ ਕਿਹਾ ਬੰਦਾ ਖਤਰੇ ਤੋਂ ਬਾਹਰ ਹੈ, ਇਹਨੂੰ ਬਾਹਰ ਸ਼ਿਫਟ ਕਰ ਦਿਓ। ਆਈ ਸੀ ਯੂ ਚੋਂ ਬਾਹਰ ਵਿੱਚ ਸ਼ਿਫਟ ਕਰ ਦਿੱਤਾ। ਔਰ ਉਹ ਕਹਿੰਦਾ ਭਾਈ ਸਾਹਿਬ ਅਠਤਾਲੀ ਘੰਟੇ ਅਸੀਂ ਫਿਰ ਤਿੰਨ ਦਿਨ ਰਹੇ, ਉਸ ਤੋਂ ਬਾਅਦ ਡਾਕਟਰ ਨੇ ਛੁੱਟੀ ਕਰਤੀ ਵੀ ਵਿਖਾ ਜਿਓ ਆ ਕੇ। ਕਹਿੰਦਾ ਫਿਰ ਮੈਂ ਘਰਦਿਆਂ ਨੂੰ ਕਿਹਾ ਹੁਣ ਨਹੀਂ ਦਿਖਾਣ ਜਾਣਾ। ਇੱਕ ਮਹੀਨਾ ਵਿਖਾਉਣ ਹੀ ਨਹੀਂ ਗਏ, ਵੀਲ ਚੇਅਰ ਤੇ ਭੇਜ ਦਿੱਤਾ ਉਹਨਾਂ ਨੇ ਬਿਠਾ ਕੇ। ਕਹਿੰਦੇ ਹੌਲੀ ਹੌਲੀ ਇਹਦੇ ਗੋਡੇ ਚੱਲ ਪੈਣਗੇ, ਜਿਹੜੀ ਬਿਮਾਰੀ ਸੀ। ਉਹ ਕਹਿੰਦੇ ਕੋਈ ਨਹੀਂ ਘਰ ਲੈ ਜਾਓ। ਇੱਕ ਮਹੀਨਾ ਨਹੀਂ ਗਿਆ। ਜਿੱਦਣ ਇੱਕ ਮਹੀਨੇ ਬਾਅਦ ਬਾਪੂ ਨੇ ਕਿਹਾ ਇੱਕ ਵਾਰ ਵਿਖਾ ਤਾਂ ਆ ਯਾਰ ਡਾਕਟਰ ਕੋਲ। ਜਦੋਂ ਡਾਕਟਰ ਕੋਲ ਗਏ, ਕਹਿੰਦਾ ਮੈਂ ਉਹਨੂੰ ਕਿਹਾ ਵੀਲ ਚੇਅਰ ਤੇ ਲੈ ਕੇ ਜਾਓ, ਕਿਉਂ ਚੜ੍ਹਾਈ ਜਿਹੀ ਸੀ ਹਸਪੀਟਲ ਦੀ, ਅੰਦਰ ਲੈ ਕੇ ਗਏ। ਉਹ ਡਾਕਟਰ ਪਿਆਰ ਨਾਲ ਵੇਖ ਕੇ ਕਹਿੰਦਾ ਕੋਈ ਗੱਲ ਨਹੀਂ, ਅੱਗੇ ਨਾਲੋਂ ਬਹੁਤ ਫਰਕ ਹੈ, ਇੱਕ ਦੋ ਮਹੀਨਿਆਂ ਵਿੱਚ ਤੁਸੀਂ ਤੁਰਨ ਫਿਰਨ ਲੱਗ ਜਾਓਗੇ। ਜਦੋਂ ਇੱਦਾਂ ਕਿਹਾ ਨਾ, ਕਹਿੰਦਾ ਮੈਂ ਵੀਲ ਚੇਅਰ ਤੋਂ ਉੱਠ ਕੇ ਖੜਾ ਹੋ ਗਿਆ, ਮੈਂ ਹੱਥ ਮਿਲਾ ਕੇ ਕਿ ਡਾਕਟਰ ਸਾਹਿਬ ਕੀ ਹਾਲ ਆ? ਉਹ ਕਹਿੰਦਾ ਤੂੰ ਕਿਵੇਂ ਖਲੋ ਗਿਆ? ਕਹਿੰਦਾ ਜੀ ਮੈਂ ਤੇ ਉੱਦਣ ਦਾ ਹੀ ਤੁਰਦਾ, ਤੁਸੀਂ ਕਹਿੰਦੇ ਹੋ ਇੱਕ ਦੋ ਮਹੀਨਿਆਂ ਨੂੰ ਤੁਰਨ ਲੱਗ ਜਾਏਗਾ, ਮੈਂ ਤਾਂ ਉਸੇ ਦਿਨ ਦਾ ਤੁਰਦਾ ਜਿੱਦਣ ਦੀ ਛੁੱਟੀ ਤੁਸੀਂ ਦੇ ਦਿੱਤੀ। ਕਹਿੰਦਾ ਇਹ ਕਿਵੇਂ ਹੋ ਗਿਆ? ਕਹਿੰਦੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਕੀਤਾ। ਔਰ ਸਾਧ ਸੰਗਤ ਜਿਹਨੂੰ ਉਹ ਬੰਦੇ ਕਹਿੰਦੇ ਸੀ ਆਹ ਹੁਣ ਵੇਖ ਲਓ ਆਈ ਸੀ ਯੂ ਵਿੱਚ ਠੀਕ ਕਰ ਲਓ, ਅੱਜ ਗੁਰੂ ਰਾਮਦਾਸ ਮਹਾਰਾਜ ਦੀ ਨਜ਼ਰ ਹੈ। ਅੱਜ ਉਹ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਮੁੱਖ ਅਰਦਾਸੀ ਆਇਆ harmandirsahib. ਮੈਂ ਤੁਹਾਨੂੰ ਨਾਮ ਵੀ ਦੱਸ ਦਾਂਗਾ, ਪੁੱਛ ਲਿਓ ਜਾ ਕੇ। ਅੱਜ ਗੁਰੂ ਰਾਮਦਾਸ ਮਹਾਰਾਜ ਦੇ ਮੁੱਖ ਅਰਦਾਸੀ ਨੇ ਅੰਦਰ।
ਜਿਨ੍ਹਾਂ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਉੱਥੋਂ ਕੱਢ ਕੇ ਆ ਚੀਜ਼ ਵਿਖਾਈ। ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ ਸੱਜਣੋ? ਸੇਵਾ ਕਰਕੇ ਵੇਖੋ, ਬਸ ਅੰਦਰ ਵਿਸ਼ਵਾਸ ਚਾਹੀਦਾ। ਜਗ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤਾਂ ਉਹ ਫਿਰ ਉਦਣ ਮੈਨੂੰ ਕਹਿੰਦਾ, ਮੈਂ ਕਹਿੰਦਾ ਡਾਕਟਰ ਸਾਹਿਬ ਕਹਿੰਦੇ ਕੋਈ ਸੁਣਾਓ ਫਿਰ ਗੁਰੂ ਰਾਮਦਾਸ ਮਹਾਰਾਜ ਦੀ ਗੱਲ ਜਿੱਥੋਂ ਤੁਸੀਂ ਠੀਕ ਹੋਏ ਹੋ ਭਾਈ ਸਾਹਿਬ। ਉਹ ਕਹਿੰਦਾ, ਮੈਂ ਕਿਹਾ ਮੈਂ ਕੀ ਸੁਣਾਉਣਾ, ਮੈਂ ਪਾਗਲਾਂ ਦੀ ਤਰ੍ਹਾਂ ਉਸ ਹਸਪੀਟਲ ਵਿੱਚ ਰੋ ਕੇ ਸਭ ਨਰਸਾਂ ਵੇਖਣ ਲੱਗ ਪਈਆਂ। ਮੈਨੂੰ ਮੌਤ ਦੇ ਮੂੰਹ ਚੋਂ ਗੁਰੂ ਰਾਮਦਾਸ ਸਾਹਿਬ ਨੇ ਬਚਾਇਆ। ਸਭ ਨਰਸਾਂ ਵੇਖਣ ਲੱਗ ਪਈਆਂ ਪੂਰੇ ਹਸਪੀਟਲ ਵਿੱਚ। ਮੈਂ ਪਾਗਲਾਂ ਦੀ ਤਰ੍ਹਾਂ ਡਾਕਟਰ ਨੂੰ ਕਿਹਾ, ਡਾਕਟਰ ਸਾਹਿਬ ਮੈਂ ਕੀ ਸੁਣਾਉਣਾ, ਇੱਕੋ ਚੀਜ਼ ਮੈਂ ਸੁਣਾਉਣੀ ਹੈ। ਕਹਿੰਦਾ ਮੈਂ ਨਹੀਂ ਆਲਾ ਦੁਆਲਾ ਵੇਖਿਆ, ਪਤਾ ਕੀ ਸੁਣਾਇਆ? ਆਪਾਂ ਵੀ ਪੜ੍ਹੀਏ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮ ਗੱਜ ਕੇ ਧੰਨ। ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ, ਜਿਨ ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮ ਗੁਰ, ਧੰਨ ਧੰਨ। ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ, ਜਿਨ। ਵਾਹ ਵਾਹ, ਸਾਰੇ ਆਖੋ ਤੇਰਾ ਅੰਤ ਨਾ ਪਾਰਾਵਾਰਿਆ, ਤੇਰਾ ਅੰਤ ਨਾ ਪਾਰਾਵਾਰਿਆ, ਤੇਰਾ ਅੰਤ ਨਾ ਪਾਰਾਵਾਰਿਆ, ਤੇਰਾ ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਧੰਨ। ਆਖੋ ਸਤਨਾਮ ਸ੍ਰੀ ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ, ਤੇਰਾ ਅੰਤ ਨ ਪਾਰਾਵਾਰਿਆ। ਸਾਧ ਸੰਗਤ ਅੱਖਰ ਮੁੱਕ ਜਾਣਗੇ, ਗੁਰੂ ਰਾਮਦਾਸ ਸਾਹਿਬ ਦੀ ਵਡਿਆਈ ਨਹੀਂ ਮੁੱਕਣੀ।
ਦੁਨੀਆ ਵਿੱਚ ਵਿਦਵਤਾ ਦੇ ਅੱਖਰ ਮੁੱਕ ਸਕਦੇ ਨੇ, ਗੁਰੂ ਰਾਮਦਾਸ ਸਾਹਿਬ ਦੀ ਵਡਿਆਈ ਨਹੀਂ ਕਦੇ ਮੁੱਕ ਸਕਦੀ। ਆਪਾਂ ਕੱਲ੍ਹ ਫਿਰ ਇਸੇ ਤਰ੍ਹਾਂ ਸਤਿਗੁਰੂ ਜੀ ਦੇ ਪਿਆਰ ਵਿੱਚ ਜੁੜਨਾ। ਸਾਰੀ ਸੰਗਤ ਨੇ ਕੱਲ੍ਹ ਵੀ ਆਪਣੀ ਚਰਨ ਧੂੜੀ ਲੈ ਕੇ ਆਉਣੀ। ਜੀ ਆਇਆਂ ਨੂੰ, ਜੀ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਗੁਰਤਗੱਦੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਆਪਣੇ ਘਰ 'ਚ ਤੁਰਦਿਆਂ ਫਿਰਦਿਆਂ ਆਪ ਵੀ ਆਪਣੇ ਬੱਚਿਆਂ ਨੂੰ ਵੀ ਕਹੋ, ਕਹਿੰਦੇ ਰਿਹਾ ਕਰੋ, ਧੰਨ ਗੁਰੂ ਰਾਮਦਾਸ, ਧੰਨ ਗੁਰੂ, ਧੰਨ ਗੁਰੂ, ਧੰਨ ਗੁਰੂ ਰਾਮਦਾਸ। ਸਤਿਗੁਰੂ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਅਗਲਾ ਪ੍ਰੋਗਰਾਮ ਗਿਆਨੀ ਜੀ ਤੋਂ ਸਰਵਣ ਕਰੋ। ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru. ਸ੍ਰੀ ਅਕਾਲ।